ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨ ਲੱਗਿਆ ਸੰਤ ਭਿੰਡਰਾਂ ਵਾਲੇ ਜੀ ਦੀ। ਕਹਿੰਦੇ ਉਹਨਾਂ ਦੀ ਫੋਟੋ ਬੱਸਾਂ ਤੇ ਨਹੀਂ ਲੱਗ ਸਕਦੀ। ਇੱਕ ਬਾਬਾ ਜੀ ਦੀ ਇੰਟਰਵਿਊ ਸੁਣ ਰਹੇ ਸੀ, ਉਹ ਕਹਿੰਦੇ ਅੱਜ ਤੋਂ ਫਿਰ 2 ਸਾਲ ਬਾਅਦ ਰੌਲਾ ਚੱਕਤਾ। ਇਹਨਾਂ ਨੇ ਆਉਣ ਵਾਲੇ ਸਮਿਆਂ ਦੇ ਵਿੱਚ ਫੋਟੋ ਕਦੇ ਨਹੀਂ ਲੱਗਣ ਦੇਣੀ, ਯਾਦ ਰੱਖ ਲਓ। ਪੰਜਾਬ ਤੇ ਕਬਜ਼ਾ ਇਹਨਾਂ ਦਾ ਹੋ ਜੇ, ਕੋਈ ਪਤਾ ਨਹੀਂ, ਇਹ ਵੀ ਯਾਦ ਰੱਖ ਲਓ। ਕਾਰਨ ਕੀ ਆ ਕਿ ਇਹਨਾਂ ਦਾ ਜਿਹੜਾ ਕਹਿ ਲਓ ਸਾਡੇ ਕੋਲ ਪੰਜਾਬ ਦੇ ਵਿੱਚ ਸਾਡੇ ਸਿੱਖਾਂ ਦੀ ਗੱਲ ਕਰਨ ਵਾਲਾ ਹੈ ਕੋਈ ਨਹੀਂ। ਜੇ ਕੋਈ ਕਰਦਾ ਤੇ ਉਹਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਸਿੱਟ ਦਿੰਦੇ ਆ, ਤੇ ਉਹਨਾਂ ਨੂੰ ਬਚਾਉਣਾ ਕਿਹਨੇ ਹੁੰਦਾ? ਸਾਡੇ ਮੰਤਰੀਆਂ ਨੇ। ਤੇ ਸਾਡੇ ਮੰਤਰੀ ਤਾਂ ਖੁਦ ਉਹਨਾਂ ਦੀਆਂ ਆਵਾਜ਼ਾਂ ਤੇ ਨੱਚਦੇ ਆ। ਇਹ ਕੀ ਆਪਣਾ ਭਲਾ ਜਿਹੜਾ ਕਹਿ ਲਓ ਕਰਾ ਦੇਣਗੇ? ਜੇ ਕੋਈ ਪੰਜਾਬ ਦਾ ਮੰਤਰੀ ਪੰਜਾਬ ਬਾਰੇ ਸੋਚਦਾ ਹੁੰਦਾ ਤੇ ਉਹਨੇ ਐਮਪੀ ਦੀ ਗੱਲ ਨਹੀਂ ਕਰਨੀ ਸੀ। ਉਹਨੇ ਇਹ ਕਹਿਣਾ ਸੀ ਕਿ ਸਾਡੇ ਐਮਪੀ ਦੀਆਂ ਜਿਹੜੀਆਂ ਸੀਟਾਂ, ਉਹ 13 ਸੀਟਾਂ, ਸਭ ਤੋਂ ਪਹਿਲਾਂ ਤਾਂ ਸਾਨੂੰ ਹਿਮਾਚਲ ਚੋਂ, ਰਾਜਸਥਾਨ ਚੋਂ ਸੀਟਾਂ ਕੱਢ ਕੇ ਦਿਓ, ਹਰਿਆਣੇ ਚੋਂ ਸੀਟਾਂ ਕੱਢ ਕੇ ਦਿਓ। ਕਮ ਸੇ ਕਮ ਪੰਜਾਬ ਦੀਆਂ ਸੀਟਾਂ, ਐਮਪੀ ਦੀਆਂ ਸੀਟਾਂ 150 ਹੋਣੀਆਂ ਚਾਹੀਦੀਆਂ, ਤਾਂ ਜਾ ਕੇ ਕਿਤੇ ਪੰਜਾਬ ਦਾ ਮੁੱਲ ਪੈਣਾ ਸੀ। ਪਰ ਸਮੇਂ ਦੀਆਂ ਸਰਕਾਰਾਂ ਨੇ, ਸਮੇਂ ਦੇ ਮੰਤਰੀਆਂ ਨੇ ਇਹਨਾਂ ਵੱਲ ਧਿਆਨ ਹੀ ਨਹੀਂ ਦਿੱਤਾ। ਲੋਕ ਕਹਿਣਗੇ ਕਿ ਯਾਰ ਗੱਲ ਸੰਤਾਂ ਜੀ ਦੀ ਆ, ਇਹਨੇ ਵਿੱਚ ਹੋਰ ਹੀ ਲਿਆ ਕੇ ਠੱਲਤੀ ਆ। ਬਾਈ ਜੀ, ਮੇਰੀ ਗੱਲ ਨੂੰ ਉਹ ਸਮਝੂਗਾ ਜਿਹੜਾ ਬੰਦਾ ਵਾਕਈ ਪੰਜਾਬ ਦੇ ਬਾਰੇ ਸੋਚਦਾ ਤੇ ਉਹਨੂੰ ਪਤਾ ਹੋਊਗਾ ਕਿ 13 ਐਮਪੀ ਪੰਜਾਬ ਵਾਸਤੇ ਕੀ ਮੰਗ ਸਕਦੇ ਆ, ਚਾਹੇ ਕਿਸੇ ਪਾਰਟੀ ਦੇ ਜਿਤਾ ਦਈਏ। ਸਾਡਾ 150 ਐਮਪੀ ਹੋਵੇ, ਕਮ ਸੇ ਕਮ ਲੋਕ ਸਭਾ ਚੋਂ ਬਾਹਰ ਨਿਕਲ ਕੇ ਖੜ੍ਹ ਜੇ ਤਾਂ ਸਰਕਾਰ ਟੁੱਟਣ ਦਾ ਡਰ ਤਾਂ ਹੋਵੇ ਅਗਲੇ ਨੂੰ। ਹੁਣ ਸਾਡੇ 13 ਐਮਪੀਆਂ ਨਾਲ ਬਣਦਾ ਕੀ ਆ? ਕੁਛ ਵੀ ਨਹੀਂ। ਚਲੋ, ਮੈਂ ਗੱਲ ਕਰਨ ਲੱਗਿਆ ਫੋਟੋ ਦੀ। ਹਸਪੀਟਲਾਂ ਦੇ ਵਿੱਚ ਡੇਲੀ ਬੇ ਇਲਾਜ ਤੋਂ ਲੋਕ ਮਰ ਰਹੇ ਆ। ਪਰਸੋਂ ਦੀ ਗੱਲ ਆ ਕਿ ਸਾਡਾ ਇੱਕ ਰਿਸ਼ਤੇਦਾਰ, ਨਾਮ ਸਤਨਾਮ ਸਿੰਘ, ਪ੍ਰਾਈਵੇਟ ਹਸਪੀਟਲ ਲੈ ਕੇ ਗਏ ਤੇ ਕਿਹਾ ਆਯੁਸ਼ਮਾਨ ਜਿਹੜਾ ਕਾਰਡ ਆ, ਇਹਦੇ ਤੇ ਇਲਾਜ ਕਰ ਦੋ। ਉਹ ਕਹਿੰਦੇ ਇਹਦੇ ਸਿਰ ਦੀ ਸਰਜਰੀ ਕਰਨੀ ਪੈਣੀ ਆ, ਅਸੀਂ ਇਲਾਜ ਨਹੀਂ ਕਰ ਸਕਦੇ। ਫਿਰ ਅਸੀਂ ਏਮਜ਼ ਲੈ ਕੇ ਗਏ, ਉਹ ਆਂਹਦੇ ਦੇਖਦੇ ਆ, ਐਂ ਕਰਦੇ ਆ, ਅਸੀਂ ਆਹ ਕਰਦੇ ਆ। ਉੱਥੇ ਭੱਜ ਭੱਜ ਕੇ ਪਈ ਗਏ ਆ। ਹਸਪੀਟਲਾਂ ਵਿੱਚ ਲੋਕ ਬਿਨਾਂ ਇਲਾਜ ਤੋਂ ਰੋਈ ਜਾਂਦੇ ਆ। ਇਸ ਦੇਸ਼ ਦੇ ਵਿੱਚ ਵੀਡੀਓ ਪਾ ਰਹੇ ਆ ਕਿ ਸਾਡੇ ਕੋਲ ਇਲਾਜ ਨੂੰ ਪੈਸੇ ਹੈ ਨਹੀਂ ਤੇ ਸਾਨੂੰ ਇਲਾਜ ਵਾਸਤੇ ਪੈਸੇ ਦੇ ਦਿਓ। ਉਹਨਾਂ ਵੱਲ ਤਾਂ ਮੰਤਰੀਆਂ ਦਾ ਧਿਆਨ ਨਹੀਂ ਜਾਂਦਾ। ਧਿਆਨ ਕਿਹਦੇ ਵੱਲ ਜਾਂਦਾ? ਕਿ ਭਿੰਡਰਾਂ ਵਾਲੇ ਦੀ ਫੋਟੋ ਨਹੀਂ ਲੱਗਣ ਦੇਣੀ। ਕਈ ਤਾਂ ਆ ਬਿੱਟੂ ਵਰਗੇ ਕਹਿੰਦੇ ਰਹੇ ਆ ਕਿ ਮੈਂ ਇੱਕ ਵਾਰੀ ਨਹੀਂ, 100 ਵਾਰੀ ਆਖੂੰਗਾ ਕਿ Bhindra wala ਆਤੰਕਵਾਦੀ ਆ। ਤੇ ਮੈਂ ਬਿੱਟੂ ਨੂੰ ਬੜੇ ਵਾਰੀ ਕਿਹਾ ਸੀ ਕਿ ਇੱਕ ਵਾਰੀ ਨਹੀਂ, 1000 ਵਾਰੀ ਕਹਿ, 1000 ਵਾਰੀ ਨਹੀਂ, ਲੱਖ ਵਾਰੀ ਕਹਿ ਕਿ Bhindra wala ਆਤੰਕਵਾਦੀ ਸੀ, ਪਰ ਇੱਕ ਗੱਲਾਂ ਦੇ ਜਵਾਬ ਦੇ ਕੇ ਜਾ। ਉਹਨਾਂ ਟਾਈਮਾਂ ਦੇ ਵਿੱਚ ਚਾਹੇ ਕੋਈ ਹਿੰਦੂ, ਚਾਹੇ ਕੋਈ ਮੁਸਲਮ, ਚਾਹੇ ਕੋਈ ਸਿੱਖ, ਚਾਹੇ ਕੋਈ ਈਸਾਈ, ਜਿਹੜਾ ਕਹਿ ਲੋ ਉਹਨਾਂ ਦੀਆਂ ਧੀਆਂ ਭੈਣਾਂ 22-22 ਸਾਲ ਦੀਆਂ ਫਿਰਦੀਆਂ ਰਹਿੰਦੀਆਂ ਸੀ, ਉਹਨਾਂ ਦੇ ਕਦੇ ਬਲਾਤਕਾਰ ਨਹੀਂ ਹੋਏ ਸੀ। ਅੱਜ ਤੁਹਾਡੇ ਵਰਗੇ ਐਮਪੀ ਹੋਣ, ਸਰਕਾਰਾਂ ਹੋਣ ਕੇਂਦਰ ਦੇ ਵਿੱਚ, ਜਿਹੜੇ ਉਹਨੂੰ ਆਤੰਕਵਾਦੀ ਆਂਹਦੇ ਆ, ਤੇ 3-3, 4-4 ਸਾਲ ਦੀਆਂ ਬੱਚੀਆਂ ਦੇ ਬਲਾਤਕਾਰ ਹੋ ਰਹੇ ਹੋਣ, ਤਾਂ ਸਾਨੂੰ ਇਹ ਦੱਸ ਦਿਓ ਕਿ ਆਤੰਕਵਾਦੀ ਕਹਿ ਕਿਹਨੂੰ ਰਹੇ ਆ? ਤੇ ਜੇਕਰ ਉਦੋਂ 84 ਤੋਂ ਪਹਿਲਾਂ ਆਤੰਕਵਾਦੀ ਸੀ ਤੇ ਆਤੰਕਵਾਦ ਸੀ, ਤੇ ਅੱਜ ਕੀ ਆ? ਫੇਰ ਸਾਡੇ ਪੰਜਾਬ ਦੇ ਨੌਜਵਾਨ ਉੱਚੇ ਲੰਮੇ ਨੌਜਵਾਨ ਸੀ, ਡੂੰਘੇ ਦਰਿਆਵਾਂ 'ਚ ਨਹੀਂ ਡੁੱਬਦੇ ਸੀ। ਅੱਜ ਪੰਜਾਬ ਦੀ ਜਵਾਨੀ ਐਡੇ ਐਡੇ ਟੀਕਿਆਂ 'ਚ ਡੁੱਬ ਵੀ ਗਈ ਤੇ ਮਰ ਵੀ ਗਈ। ਅੱਜ ਦੱਸੇ ਕਿ ਅੱਜ ਆਤੰਕਵਾਦ ਹੈਗਾ ਕਿ ਨਹੀਂ ਹੈਗਾ? ਅੱਜ ਦੱਸੇ, ਪੰਜਾਬ ਦੇ ਵਿੱਚ ਦੋ ਡੰਗ ਦੀ ਰੋਟੀ ਪਿੱਛੇ ਸਾਡਾ ਪੰਜਾਬ ਸੱਤ ਸਮੁੰਦਰੋਂ ਪਾਰ ਜਾ ਰਿਹਾ, ਐਦੋਂ ਉੱਤੇ ਤੁਸੀਂ ਕੀ ਕਰੋਗੇ? ਤੇ ਮੈਂ ਹੁਣ ਕਵਾਂ ਤੇ ਕੀ ਕਵਾਂ? ਪੰਜਾਬ ਦੇ ਵਿੱਚ ਸਿੱਖਿਆ ਤੋਂ ਲੋਕ ਮਰੀ ਜਾਂਦੇ ਆ। ਸਿੱਖਿਆ ਤੋਂ ਲੋਕ ਕਿਉਂ ਮਰ ਰਹੇ ਆ? ਕਿਉਂਕਿ ਉਹਨਾਂ ਦੇ ਬੱਚਿਆਂ ਵਾਸਤੇ ਜਿਹੜੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ 'ਚ ਟੀਚਰ ਪੂਰੇ ਨਹੀਂ। ਜਿਨ੍ਹਾਂ ਦੇ ਵਿੱਚ ਮੰਤਰੀਆਂ ਦੇ ਬੱਚੇ ਪੜ੍ਹਦੇ ਆ ਤੇ ਔਰ ਤਗੜੇ ਲੋਕਾਂ ਦੇ ਬੱਚੇ ਪੜ੍ਹਦੇ ਆ, ਉੱਥੇ ਇੱਕ ਇੱਕ ਬੱਚੇ ਨੂੰ ਦੋ ਦੋ ਟੀਚਰ ਦੇਣ ਤੱਕ ਜਾਂਦੇ ਆ। ਤਾਂ ਫਿਰ ਤੁਸੀਂ ਦੱਸੋ, ਸਭ ਤੋਂ ਵੱਡੀ ਗੱਲ ਤਾਂ ਇਹ ਕਿ ਬਰਾਬਰਤਾ ਹੱਕ ਖਤਮ ਹੋ ਗਿਆ ਇੱਥੇ। ਇੱਥੇ ਤੁਹਾਡਾ ਬਰਾਬਰਤਾ ਦੇਣ ਤੱਕ ਤਾਂ ਤੁਹਾਡੀ ਸੋਚ ਨਹੀਂ ਜਾਂਦੀ। ਕਦੇ ਬੱਸਾਂ ਤੋਂ ਫੋਟੋ ਹਟਾ ਦਿਓ, ਕਦੇ ਇਹਦੀ ਫੋਟੋ ਹਟਾ ਦਿਓ। ਆ ਜਿਹੜੇ ਕਰੋੜਾਂ ਰੁਪਈਆ ਲੈ ਕੇ ਭੱਜੇ ਆ, ਕਦੇ ਇਹਨਾਂ ਨੂੰ ਤਾਂ ਕਦੇ ਤੁਸੀਂ ਆਖਿਆ ਨਹੀਂ। ਤੇ ਜਿਹੜਾ ਕਹੋ, ਹੁਣ ਮੈਂ ਇੱਥੇ ਇਹ ਕਹੂੰਗਾ ਕਿ ਪੰਜਾਬ ਦੇ ਵਿੱਚੋਂ ਪੰਜਾਬ ਦੀ ਸਰਕਾਰ ਦੱਸੇ ਕਿ ਫੋਟੋਆਂ ਲਵਾਉਣ ਦਾ ਹੱਕ ਹੈਗਾ ਇਹਨਾਂ ਕੋਲ? ਫੋਟੋ ਲਵਾ ਦਿਓ, ਮੰਨਦੇ ਆ, ਜੋ ਤੁਸੀਂ ਕਹਿੰਦੇ ਅਸੀਂ ਮੰਨ ਲੈਂਦੇ ਆ, ਪਰ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ ਬੋਲਦੇ ਹੋਣ, ਉਹਨਾਂ ਤੇ ਪਰਚੇ ਕਰੇ ਜਾਣੇ, ਉਹਨਾਂ ਨੂੰ ਜੇਲ੍ਹਾਂ 'ਚ ਸਿੱਟਿਆ ਜਾਣਾ। ਮੈਨੂੰ ਤੁਸੀਂ ਇਹ ਗੱਲ ਦਾ ਜਵਾਬ ਦਿਓ, ਕੀ ਇਹ ਆਤੰਕਵਾਦ ਨਹੀਂ? ਕੀ ਇਹ ਜਨਰਲ ਡਾਇਰ ਵਾਲੀ ਸੋਚ ਨਹੀਂ? ਕੀ ਇਹ ਵਜ਼ੀਰ ਖਾਨ ਵਾਲੀ ਸੋਚ ਨਹੀਂ? ਦੱਸੇ ਪੰਜਾਬ ਦਾ ਮੁੱਖ ਮੰਤਰੀ। ਫੇਰ ਜਿਹੜੇ ਲੋਕ, ਜਿਹੜਾ ਕਿਸਾਨ ਜਾਂ ਮਜ਼ਦੂਰ ਆਪਦਾ ਹੱਕ ਮੰਗਦਾ ਹੋਵੇ ਤੇ ਉਹਦੇ ਵਾਸਤੇ ਸੜਕਾਂ ਬੰਦ ਕਰ ਦੇਣੀਆਂ, ਸੌਆਂ ਦੇ ਹਿਸਾਬ ਦੇ ਨਾਲ ਉਹਨਾਂ ਦੇ ਜਿਹੜੇ ਕਹਿ ਲਓ ਕਤਲ ਕਰਦੇ ਨੇ, ਕਤਲ ਹੀ ਆ, ਗੋਲੀਆਂ ਚਲਾਉਣੀਆਂ ਸਿੱਧੀਆਂ। ਇਹ ਕਿੱਥੋਂ ਦੀ ਤੁਹਾਡੇ 'ਚ ਇਨਸਾਨੀਅਤ ਆ? ਫੋਟੋ ਜੇ ਲਵਾਉਣੀ ਆ ਤਾਂ ਲਵਾਓ, ਪਰ ਸਭ ਤੋਂ ਪਹਿਲਾਂ ਤਾਂ ਭਾਈ ਸਾਹਿਬ ਆਪਦਾ ਕੇਂਦਰ ਤੋਂ ਆਪਦਾ ਸ਼ੀਸ਼ਾ ਵੇਖੋ ਕਿ ਤੁਹਾਡਾ ਸ਼ੀਸ਼ਾ ਹੈ ਕੀ ਆ। ਪੰਜਾਬ ਸਰਕਾਰ ਆਪਦਾ ਸ਼ੀਸ਼ਾ ਵੇਖੇ ਕਿ ਸ਼ੀਸ਼ਾ ਹੈ ਕੀ ਆ। ਮੈਂ ਫਿਰ ਤੋਂ ਕਹਿਣਾ ਕਿ ਪੰਜਾਬ ਦੇ ਲੋਕੋ, ਤੁਹਾਡੇ ਮੰਤਰੀ ਤਾਂ ਬਹੁਤ ਆ, ਤੁਸੀਂ ਵੀ ਸਲਾਹੁਣ ਵਾਲੇ ਨਹੀਂ ਗੇ, ਤੁਸੀਂ ਚਮਚਾਗਿਰੀ ਵਾਲੇ ਆ। ਕੀ ਕੋਈ ਪੰਜਾਬ ਦੇ ਵਿੱਚੋਂ 3 ਕਰੋੜ ਦੇ ਵਿੱਚੋਂ 5 ਲੱਖ ਬੰਦਾ ਹੋਵੇ ਜਿਹੜਾ ਚਮਚਾਗਿਰੀ ਨਾ ਕਰਦਾ ਹੋਵੇ? ਜਿਵੇਂ ਅੰਗਰੇਜ਼ਾਂ ਦੇ ਮਗਰ ਲੱਗਦੇ ਸੀ ਔਰ ਸਾਡੇ ਦੇਸ਼ ਦਾ ਘਾਣ ਕਰਾਉਂਦੇ ਸੀ, ਉਸੇ ਤਰ੍ਹਾਂ ਮਗਰ ਲੱਗਣ ਵਾਲੇ ਸਰਕਾਰਾਂ ਦੇ ਕਈ ਬੈਠੇ ਆ, ਚਮਚੇ ਬੈਠੇ ਆ, ਕੜਛੀਆਂ ਬੈਠੀਆਂ ਤੇ ਪੰਜਾਬ ਨੂੰ ਖਾਲੀ ਕਰਦੇ ਆ, ਦੇਸ਼ ਨੂੰ ਖਾਲੀ ਕਰਦੇ ਆ। ਸਾਡਾ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਮੰਤਰੀ ਨਹੀਂ, ਪੰਜਾਬ ਦੇ ਵਾਸਤੇ ਲੜਨ ਵਾਲਾ ਕੋਈ ਮੰਤਰੀ ਨਹੀਂ, ਪੰਜਾਬ ਬਾਰੇ ਗੱਲ ਕਰਨ ਵਾਲੀ ਤਾਂ ਦੂਰ ਦੀ ਗੱਲ ਆ, ਇਹਨਾਂ ਦੇ ਹੱਕਾਂ ਦੇ ਵਿੱਚ ਖੜਨ ਵਾਲਾ ਕੋਈ ਨਹੀਂ। ਹੁਣ ਕੋਈ ਇਸ ਮਸਲੇ ਤੇ ਨਹੀਂ ਬੋਲੂਗਾ। ਸਿੱਖਾਂ ਤੋਂ ਵੋਟ ਮੰਗਣ ਸਭ ਆ ਜਾਣਗੇ, ਪਰ ਸਿੱਖਾਂ ਦੀ ਗੱਲ ਕੋਈ ਨਹੀਂ ਕਰੂਗਾ। ਮੈਂ ਨਹੀਂ ਆਂਹਦਾ ਕਿ ਕੋਈ ਹਿੰਦੂਆਂ ਨੂੰ ਮਾੜਾ ਕਵੇ। ਮੇਰਾ ਮਕਸਦ ਹਮੇਸ਼ਾ ਹੀ ਇਹ ਰਿਹਾ ਕਿ ਸਿਹਤ, ਸਿੱਖਿਆ, ਰੁਜ਼ਗਾਰ ਮਿਲਣਾ ਚਾਹੀਦਾ, ਚਾਹੇ ਕੋਈ ਐਸਸੀ ਹੋਵੇ, ਬੀਸੀ ਹੋਵੇ, ਜਨਰਲ ਹੋਵੇ, ਚਾਹੇ ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ ਹੋਵੇ, ਸਾਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਕੁਛ ਨਹੀਂ। ਨਾਲ ਮੈਂ ਇਹ ਵੀ ਕਹਿ ਦੇਵਾਂ ਕਿ ਤੁਸੀਂ ਭਾਈ ਸਾਹਿਬ ਪਿੰਡਾਂ ਦੇ ਹਾਲਾਤ ਵੇਖੋ, ਲੋਕਾਂ ਦੇ ਘਰ ਡਿੱਗਣ ਵਾਲੇ ਆ। ਸ਼ਹਿਰਾਂ 'ਚ ਜਾਓ, ਗਰੀਬ ਹਿੰਦੂ ਤਬਕਾ, ਚਾਹੇ ਕੋਈ ਮੁਸਲਮ, ਚਾਹੇ ਕੋਈ ਈਸਾਈ, ਚਾਹੇ ਕੋਈ ਸਿੱਖ, ਦੁਕਾਨਦਾਰ ਇਹੋ ਜਿਹੇ ਆ ਜਿਹੜੇ ਕਿਰਾਇਆਂ ਤੇ ਰਹਿ ਰਹੇ ਆ, ਚਾਹੇ ਕੋਈ ਐਸਸੀ, ਬੀਸੀ, ਜਨਰਲ ਕੋਈ ਹੋਵੇ, ਉਹਨਾਂ ਵੱਲ ਤਾਂ ਤੁਹਾਡਾ ਧਿਆਨ ਨਹੀਂ ਜਾਂਦਾ ਤੇ ਤੁਸੀਂ ਪੁਰਾਣੀਆਂ ਖੁੱਡਾਂ 'ਚ ਹੱਥ ਮਾਰਦੇ ਆ। ਔਰ ਸਾਡੇ ਹਮੇਸ਼ਾ ਜ਼ਖਮਾਂ ਤੇ ਜਦੋਂ ਅੰਗੂਰ ਆਇਆ ਤੇ ਤੁਸੀਂ ਉਹਨਾਂ ਅੰਗੂਰਾਂ ਨੂੰ ਪੱਟ ਕੇ ਉਹਨਾਂ ਤੇ ਲੂਣ ਪਾਇਆ। ਮੈਂ ਐਮਪੀ ਦੀ ਚੋਣ ਲੜ ਰਿਹਾ ਫਿਰੋਜ਼ਪੁਰ ਤੋਂ, ਮੈਂ ਮਜ਼ਦੂਰਾਂ ਦੇ ਘਰੋਂ ਸੰਬੰਧਿਤ ਹਾਂ ਤੇ ਮੇਰੀ ਲੜਾਈ ਆ ਜਿਹੜੇ 1000 ਕਿੱਲਿਆਂ ਦੇ ਮਾਲਕ ਆ, ਕਰੋੜਾਂਪਤੀ ਆ। ਮੈਨੂੰ ਕਿਸੇ ਨੇ ਗੱਡੀ ਦੇਤੀ ਤੇ ਮੈਂ ਉਹਦੀ ਵੀਡੀਓ ਪਾਤੀ, ਮੈਨੂੰ ਕਹਿਣ ਲੱਗ ਗਏ ਮੰਗਤਾ, ਮੈਨੂੰ ਕਦੇ ਕੁਛ ਕਹਿਣ ਲੱਗ ਗਏ, ਮੈਂ ਮੰਗਤਾ ਹੋ ਗਿਆ? ਹੱਕਾਂ ਦੀ ਲੜਾਈ ਲੜ ਰਿਹਾ। ਮੈਂ ਅੱਜ ਵੀ ਕਹੂੰਗਾ ਕਿ 9501587965, 9501587965, 9501587965, ਇਹੀ ਨੰਬਰ ਮੇਰਾ ਗੂਗਲ ਪੇ ਆ, ਪੇਟੀਐਮ ਆ। ਤੇ ਭਾਈ ਮੈਂ ਐਮਪੀ ਦੀ ਚੋਣ ਲੜ ਰਿਹਾ। ਹਸਪੀਟਲਾਂ ਦੇ ਵਿੱਚ ਸੁਣਵਾਈ ਹੈ ਨਹੀਂ ਗਰੀਬ ਬੰਦੇ ਦੀ, ਚਾਹੇ ਉਹ ਕਿਸੇ ਜਾਤੀ ਧਰਮ ਦਾ ਹੋਵੇ, ਔਰ ਥਾਣੇ ਕਚਹਿਰੀਆਂ ਦੇ ਵਿੱਚ ਸੁਣਵਾਈ ਹੈ ਨਹੀਂ। ਤੇ ਜਦੋਂ ਅਸੀਂ ਮਰਦੇ ਆਂ, ਜਦੋਂ ਬਿਨਾਂ ਇਲਾਜ ਤੋਂ ਮਰਦੇ ਆਂ, ਮੰਗਤੇ ਤਾਂ ਅਸੀਂ ਉਦੋਂ ਬਣਦੇ ਆਂ। ਅਸੀਂ ਰੁਜ਼ਗਾਰ ਸਰਕਾਰ ਤੋਂ ਮੰਗਦੇ ਆਂ, ਜਿਹੜੀ ਸਰਕਾਰ ਸਾਡੇ ਤੋਂ ਵੋਟਾਂ ਮੰਗਦੀ ਆ, ਅਸੀਂ ਡੰਡੇ ਖਾਂਦੇ ਉਹਨਾਂ ਤੋਂ। ਫਿਰ ਮੰਗਤੇ ਕੌਣ ਹੋਏ? ਆਪਾਂ ਤਾਂ ਪਹਿਲੇ ਦਿਨੋਂ ਹੀ ਮੰਗਤੇ ਆਂ, ਗੱਲਾਂ ਕਿਹੋ ਜਿਹੀਆਂ ਕਰਦੇ ਆਂ। ਆਟਾ, ਰਾਸ਼ਨ, ਦਾਲ, ਬਿਜਲੀ ਮਾਫੀ ਔਰ ਜਿਹੜਾ ਕਹਿ ਲਓ ਕਰਜ਼ਾ ਮਾਫੀ, ਇਹ ਮੰਗਦੇ ਆਂ। ਤੇ ਮੰਗਤੇ ਤਾਂ ਆਪਾਂ ਪਹਿਲੇ ਦਿਨ ਤੋਂ ਆਂ। ਮੈਨੂੰ ਤੁਸੀਂ ਮੰਗਤਾ ਕੀ ਕਹੋਗੇ? ਪੌਣਾ ਪੰਜਾਬ ਮੰਗਤਾ ਹੋਇਆ ਬੈਠਾ, ਮੈਨੂੰ ਕੱਲੇ ਨੂੰ ਕਿਉਂ ਕਹਿੰਦੇ ਆ? ਮੈਂ ਫਿਰ ਤੋਂ ਆਹਨਾ ਕਿ ਜੇ ਕੋਈ ਬਾਹਰ ਦਾ ਸੱਜਣ ਆ, ਚਾਹੇ ਕੋਈ ਪੰਜਾਬ ਦਾ ਸੱਜਣ ਆ, ਮੈਂ ਪੋਸਟਰ ਲਾਉਣੇ ਆ, ਨੌ ਹਲਕੇ ਆ, ਮੈਨੂੰ ਮਦਦ ਦੀ ਜ਼ਰੂਰਤ ਆ। ਮੈਂ ਪਿੰਡ ਪਿੰਡ ਜਾਣਾ, ਮੈਨੂੰ ਤੇਲ ਦੀ ਜ਼ਰੂਰਤ ਆ। ਕੁਝ ਲੋਕਾਂ ਨੇ ਮੈਨੂੰ ਬਹੁਤ ਗਲਤ ਫੋਨ ਕੀਤੇ ਕਿ ਆਹ ਕੰਮ ਚਲਾ ਲਾ, ਅਸੀਂ ਵੀ ਆ ਜਾਵਾਂਗੇ। ਉਹ ਭਲਿਓ ਮਾਨਸੋ, ਸਾਡੇ ਪੰਜਾਬ ਦੇ ਵਿੱਚ ਮੈਂ ਦੱਸਣਾ ਨਹੀਂ ਚਾਹੁੰਦਾ, ਕਈ ਇਹੋ ਜਿਹੀਆਂ ਥਾਵਾਂ ਬਣੀਆਂ ਪਈਆਂ ਜਿੱਥੇ ਦੋ ਡੰਗ ਦੀ ਰੋਟੀ ਪਿੱਛੇ ਦੇਹ ਵਪਾਰ ਦੇ ਧੰਦੇ ਹੋ ਰਹੇ ਆ। ਉਹ ਕੰਜਰੋ, ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਜਿਹੜੇ ਬੰਦਿਆਂ ਨੇ ਮੈਨੂੰ ਫੋਨ ਕੀਤੇ ਸੀ, ਮੈਂ ਉਹਨਾਂ ਨੂੰ ਜਵਾਬ ਦਿੱਤੇ ਆ। ਪੰਜਾਬ ਦੀਆਂ ਧੀਆਂ ਭੈਣਾਂ ਹੀ ਆ ਉਹ। ਅਸੀਂ ਕਰ ਕੀ ਰਹੇ ਆਂ? ਅਸੀਂ ਬੋਲ ਕੀ ਰਹੇ ਆਂ? ਔਰ ਸਾਡਾ ਪੰਜਾਬ ਜਾ ਕਿੱਧਰ ਨੂੰ ਰਿਹਾ? ਸਾਡੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ। ਆਜ਼ਾਦ ਉੱਠ ਖੜੋ ਭਰਾਵੋ, ਟੈਂਕੀਆਂ ਤੇ ਬਹਿ ਕੇ ਜਾਂ ਇਹਨਾਂ ਤੋਂ ਲਾਠੀ ਚਾਰਜ ਕਰਾ ਕੇ ਸਾਡੇ ਗਿੱਟੇ ਗੋਡੇ ਤਾਂ ਟੁੱਟ ਸਕਦੇ ਆ, ਪਰ ਸਾਨੂੰ ਸਾਡੇ ਹੱਕ ਨਹੀਂ ਮਿਲ ਸਕਦੇ। ਜੇਕਰ ਹੱਕ ਲੈਣਾ ਤੇ ਇਹਨਾਂ ਦੀਆਂ ਕੁਰਸੀਆਂ ਨੂੰ ਹੱਥ ਪਾ ਲਓ। ਮੈਂ 2020 ਦੇ ਵਿੱਚ ਵੀ ਆਖਿਆ ਸੀ ਤੇ ਅੱਜ 2024 ਦੇ ਵਿੱਚ ਵੀ ਆਖ ਰਿਹਾ। ਉਦੋਂ ਤੁਸੀਂ ਅੱਖ ਰੱਖੀ ਝਾੜੂ ਤੇ, ਉਹੀ ਝਾੜੂ ਅੱਜ ਤੁਹਾਡਾ ਅੱਖ ਮੂੰਹ ਚ ਵੱਜਦਾ ਫਿਰਦਾ, ਤੁਹਾਡਾ ਬੇੜਾ ਗਰਕ ਕਰਦਾ ਫਿਰਦਾ। ਮੈਂ ਫਿਰ ਤੋਂ ਕਹਿਣਾ ਕਿ ਮੈਨੂੰ ਪਟਿਆਲੇ ਤੋਂ ਫੋਨ ਵੀ ਆਏ ਆ ਕਿ ਗੱਡੀ ਲੈ ਜਾ ਭਾਈ। ਮੈਂ ਇੰਨੀ ਦੂਰ ਚਲੋ ਕਿਵੇਂ ਨਾ ਕਿਵੇਂ ਕਰਕੇ ਜਾਊਂਗਾ, ਪਰ ਮੈਂ ਲੋਕਾਂ ਨੂੰ ਕਹਿਣਾ, ਨੌ ਹਲਕੇ ਆ, ਮਲੋਟ ਹਲਕਾ, ਅਬੋਹਰ ਹਲਕਾ, ਬੱਲੂਆਣਾ ਹਲਕਾ, ਫਾਜ਼ਿਲਕਾ, ਮੁਕਤਸਰ, ਜਲਾਲਾਬਾਦ, ਗੁਰੂ ਹਰਸਹਾਇ, ਫਿਰੋਜ਼ਪੁਰ ਤੇ ਫਿਰੋਜ਼ਪੁਰ ਦੇ ਵਿੱਚ ਹੀ ਦੋ ਹਲਕੇ ਪੈਂਦੇ ਆ। ਇਹ ਨੌ ਹਲਕਿਆਂ ਦੇ ਵਿੱਚ ਮੈਂ ਐਮਪੀ ਦੀ ਚੋਣ ਲੜ ਰਿਹਾ। ਨੌ ਹਲਕਿਆਂ ਦੇ ਵਿੱਚ ਜਾਣਾ ਵੀ ਆ ਮੈਂ, ਪਰ ਮੈਨੂੰ ਗੱਡੀਆਂ ਤੇਲ ਦੀ ਪ੍ਰੋਬਲਮ ਆ, ਪੋਸਟਰਾਂ ਦੀ ਪ੍ਰੋਬਲਮ ਆ। ਨੰਬਰ ਮੈਂ ਦੇ ਚੁੱਕਿਆ, ਮੇਰੀ ਆਰਥਿਕ ਪੱਖੋਂ ਮਦਦ ਕਰੋ। ਔਰ ਇਹ ਮੈਂ ਕੋਈ ਆਪਦੀ ਲੜਾਈ ਨਹੀਂ ਲੜ ਰਿਹਾ, ਯਾਦ ਰੱਖੋ, ਲੜਾਈ ਮੇਰੀ ਕੀ ਆ, ਕਿਸੇ ਦੀ ਲੜਾਈ ਇੱਥੇ ਕੋਈ ਨਹੀਂ। ਦੁਨੀਆ ਦੇ ਵਿੱਚ ਇੱਕ ਵਾਰੀ ਜਨਮ ਮਿਲਦਾ ਸਾਨੂੰ, ਇੱਥੇ ਅਸੀਂ ਗਿੱਟੇ ਗੋਡੇ ਕੜਾ ਜਿਹੜਾ ਕਹ ਲਓ ਘੜੀਸ ਘੜੀਸ ਕੇ ਮਰਦੇ ਆ ਇੱਥੇ। ਸਾਡੇ ਪਿਓ ਦਾਦਿਆਂ ਨੇ ਗਰੀਬੀ ਵੇਖੀ, ਮਾਂ ਬਾਪ ਨੇ ਗਰੀਬੀ ਵੇਖੀ, ਔਰ ਅੱਜ ਆਪਾਂ ਗਰੀਬੀਆਂ ਵੇਖ ਰਹੇ ਆ। ਜਿਹਦੇ ਘਰੇ ਕੋਈ ਚਾਰ ਪੈਸੇ ਆ, ਖੁਸ਼ ਨਾ ਹੋਵੇ, ਤੁਹਾਡੀ ਇੱਥੇ ਸੁਣਵਾਈ ਨਹੀਂ ਹੋਣੀ ਜੇਕਰ ਪੋਲੀਟੀਕਲ ਪਾਵਰ ਪੈ ਗਈ, ਯਾਦ ਰੱਖ ਲਓ। ਤੇ ਮੈਂ ਇਹੀ ਕਹੂੰਗਾ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕਿ ਜਦੋਂ ਕੋਈ ਪੰਜਾਬ ਦੀ ਗੱਲ ਆਉਂਦੀ ਆ, ਪੰਜਾਬ ਤੇ ਬੜੀ ਡੂੰਘੀ ਅੱਖ ਹੋ ਜਾਂਦੀ ਆ, ਪਰ ਜਦੋਂ ਕਿਤੇ ਹੋਰ ਜਿੱਥੇ ਤੁਹਾਡੀਆਂ ਸਰਕਾਰਾਂ ਹੁੰਦੀਆਂ, ਉੱਥੇ ਬੜਾ ਕੁਝ ਹੋ ਜਾਂਦਾ, ਉੱਥੇ ਸਾਰੇ ਚੁੱਪੀ ਵੱਟ ਜਾਂਦੇ ਆ। ਪੰਜਾਬ ਦੇ ਵਿੱਚ ਜੇਕਰ ਜਿਨ੍ਹਾਂ ਦੀ ਅਸੀਂ ਇੱਜ਼ਤ ਕਰਦੇ ਆ, ਉਹਨਾਂ ਦਾ ਹਮੇਸ਼ਾ ਹੀ ਤੁਸੀਂ ਵਿਰੋਧ ਕੀਤਾ, ਤੇ ਜਿਨ੍ਹਾਂ ਦੀ ਤੁਸੀਂ ਇੱਜ਼ਤ ਕਰਦੇ ਆ ਤੇ ਉਹਨਾਂ ਦੇ ਨਾਅਰੇ ਲੱਗਦੇ ਆ, ਜਿਨ੍ਹਾਂ ਦੀ ਅਸੀਂ ਇੱਜ਼ਤ ਕਰਦੇ ਆ ਉਹਨਾਂ ਦੇ ਮੁਰਦਾਬਾਦ ਹੁੰਦੇ ਆ। ਕਿਉਂ ਹੁੰਦੇ ਆ, ਇਹ ਦੱਸੋ। ਤੇ ਮੈਂ ਫਿਰ ਤੋਂ ਦੱਸ ਦਿੰਨਾ, ਪੰਜਾਬ ਵਾਲਿਓ, ਪੰਜਾਬ ਸਾਂਭੋ। ਜਿਹੜੇ ਸੱਜਣ ਬਾਹਰ ਜਾ ਰਹੇ ਆ, ਉਧਰੋਂ ਪੈਸਾ ਇਕੱਠਾ ਕਰੋ, ਇੱਧਰ 100-100 ਕਿੱਲਾ ਪੈਲੀਆਂ ਦਾ ਬਣਾਓ, ਤਾਂ ਕਿ ਤੁਹਾਡੇ ਕੋਈ ਹੱਕ ਨਾ ਖੋਹ ਸਕੇ। ਇੱਧਰ ਆਓ, ਇਹੀ ਆਪਣਾ ਪੰਜਾਬ ਆ, ਇੱਥੇ ਜੰਮੇ ਤੇ ਇੱਥੇ ਮਰੀਏ, ਯਾਦ ਰੱਖੋ। ਤੇ ਜੇਕਰ ਮੇਰੀ ਗੱਲਾਂ ਕਿਸੇ ਨੂੰ ਗਲਤ ਲੱਗੀਆਂ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨਾ। ਜੇਕਰ ਮੈਂ ਕਿਸੇ ਧਰਮ ਬਾਰੇ ਜਾਂ ਕਿਸੇ ਜਾਤ ਬਾਰੇ, ਭਾਈ ਪਹਿਲੀ ਗੱਲ ਮੈਂ ਮਾੜਾ, ਐਡੀ ਮੇਰੀ ਔਕਾਤ ਹੈ ਨਹੀਂਗੀ, ਤੇ ਜੇਕਰ ਗਲਤੀ ਦੇ ਨਾਲ ਬੋਲ ਗਿਆ ਹੋਵਾਂ, ਤੁਹਾਡਾ ਬੱਚਾ, ਤੁਹਾਡਾ ਭਰਾ, ਭੈਣ ਭਰਾਵਾਂ ਅੱਗੇ ਹੱਥ ਬੰਨ੍ਹ ਕੇ, ਬਜ਼ੁਰਗਾਂ ਅੱਗੇ ਹੱਥ ਬੰਨ੍ਹ ਕੇ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।